ਮੁਕਾਬਲਾ ਤਾਂ ਬਾਈ ਕਿਸੇ ਨਾਲ ਨਹੀਂ, ਵਾਹਿਗੁਰੂ ਦੇ ਸਾਹਿਬ ਹੱਥ ਵਡਿਆਈਆਂ ਨੇ ਔਰ ਵਾਹਿਗੁਰੂ ਜਿਹੜਾ ਹੈਗਾ ਰੱਬ ਸਾਰਿਆਂ 'ਚ ਵਸਦਾ, ਸਾਰਿਆਂ ਦਾ ਆਸ਼ੀਰਵਾਦ ਚਾਹੀਦਾ। ਕਿਸੇ ਨਾਲ ਮੁਕਾਬਲਾ ਨਹੀਂ, ਮੁਕਾਬਲਾ ਬਾਬਾ ਕਰਾਵੇ ਹੀ ਨਾ, ਬਸ ਐਂ ਬਾਬਾ ਕਿਰਪਾ ਹੀ ਕਰਦੇ। ਬਾਈ 100% ਜੀ, 100%। ਯਾਰੀਆਂ ਥੋੜਾ ਕਿਤੇ ਕਿਤੇ ਜਾਂਦੀਆਂ ਹੁੰਦੀਆਂ ਨੇ, ਯਾਰੀਆਂ ਤਾਂ ਉਦਾਂ ਹੀ ਬਰਕਰਾਰ ਹੀ ਰਹਿੰਦੀਆਂ ਨੇ ਜੀ।
ਸਾਡੇ ਭਰਾ ਦੀ ਸਪੋਰਟ ਕਰਨ ਲਈ ਆਏ ਆ ਔਰ ਸਾਡਾ ਭਰਾ ਬੜੀ ਸਾਫ਼ ਸੁਥਰੀ ਛਵੀ ਵਾਲਾ ਔਰ ਸੱਚੀ ਨੀਅਤ ਵਾਲਾ ਹੈ। ਮਿਹਨਤ ਕਰਕੇ ਪਹਿਲਾਂ ਫਿਲਮ ਲਾਈਨ 'ਚ ਆਇਆ। ਹੁਣ ਮਾਨ ਸਾਹਿਬ ਨੇ ਆਪਣੀ ਸੋਚ ਵਰਗਾ ਸਾਫ਼ ਸੁਥਰਾ ਉਮੀਦਵਾਰ ਜਿਹੜਾ ਹੈਗਾ ਉਹ ਫਰੀਦਕੋਟ ਹਲਕੇ ਨੂੰ ਦਿੱਤਾ ਹੈ ਔਰ ਇੰਨਾ ਪਿਆਰ ਸਤਿਕਾਰ ਦੇਖ ਕੇ ਲੱਗ ਰਿਹਾ ਕਿ ਲੋਕਾਂ ਦਾ ਬਹੁਤ ਯਕੀਨ ਹੈ ਕਰਮਜੀਤ ਅਨਮੋਲ ਬਾਈ ਤੇ ਔਰ ਸਾਡਾ ਇਹ ਵਾਅਦਾ ਹੈ ਔਰ ਇਹ ਯਕੀਨ ਵੀ ਹੈ ਕਿ ਕਰਮਜੀਤ ਅਨਮੋਲ ਬਾਈ ਤੁਹਾਡੇ ਸਾਰਿਆਂ ਦੀਆਂ, ਫਰੀਦਕੋਟ ਵਾਲਿਆਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰੂਗਾ।
Thank you so much, thank you ਜੀ, thank you Gidderbaha ਵਾਲਿਓ, thank you, thank you so much.
ਆਪਣੇ ਯਾਰ ਕਰਮਜੀਤ ਅਨਮੋਲ ਨਾਲ ਯਾਰੀ ਨਿਭਾਉਣ ਪਹੁੰਚੇ ਅਦਾਕਾਰ ਦੇਵ ਖਰੌੜ ਤੇ ਬੀਨੂ ਢਿੱਲੋਂ ਗਿੱਦੜਬਾਹਾ ਸ਼ਹਿਰ ਦੇ ਵਿੱਚ। ਅੱਜ ਗਿੱਦੜਬਾਹਾ ਸ਼ਹਿਰ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ, ਜਿਸ ਦੌਰਾਨ ਕਰਮਜੀਤ ਅਨਮੋਲ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਨਾਲ ਦੇਵ ਖਰੌੜ ਅਤੇ ਬੀਨੂ ਢਿੱਲੋਂ ਪਹੁੰਚੇ। ਆਮ ਆਦਮੀ ਪਾਰਟੀ ਦੀ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਨੇ ਵੀ ਇਸ ਰੋਡ ਸ਼ੋਅ ਵਿੱਚ ਸ਼ਮੂਲੀਅਤ ਕੀਤੀ। ਆਓ ਤੁਹਾਨੂੰ ਵਿਖਾਉਂਦੇ ਹਾਂ ਇਸ ਰੋਡ ਸ਼ੋਅ ਦੀਆਂ ਤਸਵੀਰਾਂ। ਕਰਮਜੀਤ ਅਨਮੋਲ ਨੂੰ ਇੱਥੇ ਲੱਡੂਆਂ ਦੇ ਨਾਲ ਵੀ ਤੋਲਿਆ ਗਿਆ।
ਮਾੜਾ ਪਿੱਛੇ ਪਿੱਛੇ ਹੋ ਯਾਰ, ਵੱਡਾ ਦਾਇਰਾ ਕਰ ਲਓ।
ਬਹੁਤ ਬਹੁਤ ਧੰਨਵਾਦ ਸਾਰੇ ਗਿੱਦੜਬਾਹਾ ਵਾਸੀਆਂ ਦਾ। ਗਰਗ medical hall, MK store, Shri Bala ji garment, Ravi hair salon. Vikas store, ਬਹੁਤ ਬਹੁਤ ਧੰਨਵਾਦ। ਚਲੋ ਜੀ, ਤੋਰੋ ਗੱਡੀ ਹੌਲੀ ਹੌਲੀ। ਬਾਈ ਜੀ ਥੱਲੇ ਹੋ ਜਾਓ, ਬਾਈ ਜੀ ਥੱਲੇ ਹੋ ਜਾਓ, ਇਸ ਤਰ੍ਹਾਂ ਨਾ ਕਰੋ, ਡਿੱਗ ਨਾ ਪਿਓ ਵੀਰੇ। ਤੁਸੀਂ ਸਾਰੇ ਸਨਮਾਨਯੋਗ ਹੋ, ਸਤਿਕਾਰ ਤੋਂ ਇਸ ਤਰੀਕੇ ਨਾਲ ਨਾ ਕਰੋ। ਚਲੋ ਜੀ, ਲੱਖਾ ਜੀ ਗੱਡੀ ਤੋਰੋ, ਲੱਖਾ ਜੀ ਗੱਡੀ ਤੋਰੋ ਵੀਰੇ, ਸਾਈਡ ਤੇ ਹੋ ਜਾਓ, ਆਪਣੇ ਪੈਰ ਪਿੱਛੇ ਕਰ ਲਓ। ਜਿਹੜੇ ਪੈਰ ਤੇ ਪੈਰ ਨਾਲ ਚੜ੍ਹ ਕੇ ਸਾਈਡ ਤੇ ਹੋ ਜਾਓ ਵੀਰੇ। ਚਲੋ ਜੀ, ਚਲੋ, ਕੈਮਰੇ ਵਾਲੇ ਗੱਡੀ ਤੋਰ ਦੋਗੇ। ਚਲੋ ਜੀ, ਲੱਖਾ ਜੀ ਜਲਦੀ ਥੋੜਾ। ਚਲੋ ਅੱਗੇ ਤੁਸੀਂ। ਸਾਰੇ ਦੁਕਾਨਦਾਰਾਂ ਦਾ, ਗਿੱਦੜਬਾਹਾ ਦੇ ਹਰ ਨਿਵਾਸੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਮਕਾਨਾਂ ਤੇ ਦੁਕਾਨਾਂ ਵਿੱਚੋਂ ਨਿਕਲ ਕੇ ਸਾਡਾ ਹੌਸਲਾ ਵਧਾ ਰਹੇ ਹੋ। ਤੁਹਾਡੇ ਮਹਿਬੂਬ ਕਰਮਜੀਤ ਅਨਮੋਲ ਜੀ, ਬੀਨੂ ਢਿੱਲੋਂ ਜੀ।